ਕਾ ਜਿਹੜੀ ਪਿਛੇ ਲੰਘੀ ਆ ਕਲਾਂ ਨੌਰ ਚ ਘਟੋ ਘਟ 11 12 ਦੁਕਾਨਾਂ ਦੀ ਇੱਥੇ ਚੋਰੀ ਹੋ ਗਈ ਦੀ ਆ ਇੰਨਾ ਗੁੰਡਾ ਰਾਜ ਤੇ ਇੰਨੀਆਂ ਚੋਰੀਆਂ ਵੱਧ ਚੁੱਕੀਆਂ ਨੇ ਤੇ ਪੁਲਿਸ ਜਿਹੜੀ ਆਪਣੇ ਲੋਹਾ ਲੈ ਆਂਦੀ ਐ ਪਈ ਸਾਰੇ ਪੰਜਾਬ ਨੂੰ ਸਾਫ਼ ਕਰ ਦੇਣ ਲੱਗੇ ਆ ਜੀ ਅਸੀਂ ਗੁੰਡਾਗਰਦੀ ਮਕਾਦਨ ਲੱਗੇ ਆ ਅਸੀਂ ਆਪਣਾ ਨਸ਼ਾ ਮਕਾਦਨ ਲੱਗੇ ਆ ਪਰ ਅੱਜ ਦੀ ਰਾਤ ਲੱਗਿਆ ਕਿ 11 ਚੋਰੀਆਂ ਕੱਲੇ ਕਲਾਂ ਨੌਰ ਦੇ ਵਿੱਚ 11 ਦੁਕਾਨਾਂ ਟੁੱਟੀਆਂ ਨੇ ਜੋ ਇੱਥੇ ਹਲਾ ਦਾ ਕਦੀ ਕੋਈ ਪੁਲਿਸ ਵਾਲਾ ਨਹੀਂ ਲੱਭਾ ਰਾ ਕੋਈ ਕਦੀ ਕੋਈ ਗਸਤ ਕਰਦਾ ਕੋਈ ਤੇ ਜਦੋਂ ਪੁਲਿਸ ਵਾਲਾ ਨਾਲ ਗੱਲ ਕੋਈ ਕਰੀਏ ਤਾਂ ਆਂਦੇ ਸਾਡੇ ਕੋਲ ਪੁਲਿਸ ਹੀ ਨਹੀਂ ਗਈ ਸਰਕਾਰਾਂ ਇੱਕ ਬਨੇ ਕਹੀ ਜਾਂਦੀਆਂ ਨਹੀਂ ਅਸੀਂ ਸਾਰਾ ਕੁਝ ਠੀਕ ਕਰਦਣ ਲੱਗੇ ਆ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਸਰਕਾਰਾਂ ਨੂੰ ਬੇਨਤੀ ਹੈ ਕਿ ਇਹ ਜਿਹੜੇ ਗੁੰਡਿਆਂ ਨੇ ਨੀਅਤ ਕਰਾ ਤੋੜੀਆਂ ਨੇ ਇੱਕ ਤੈਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇਹ ਲੱਭੇ ਜਾਣ ਵੀ ਗੁੰਡੇ ਹੈ ਕਿਹੜੇ ਨੇ ਜਿਨ੍ਹਾਂ ਨੇ ਐਡੀ ਵੱਡੀ ਦਿਲਬਦਨੀ ਕਰਕੇ ਇੱਕ ਰਾਤ ਚ 11 ਚੋਰੀਆਂ ਕੀਤੀਆਂ ਨੇ ਇਹ ਕਲੰਦੋਂ ਦਾ ਹਲਾਦ ਹੋ ਗਏ ਨੇ ਵੀ ਲੋਕੀ ਘਰਾਂ ਦੇ ਵਿੱਚ ਵੀ ਵਿਚਾਰੇ ਸਹਿਮ ਦਾ ਮਾਹੌਲ ਬਣ ਗਿਆ ਵੀ ਅਸੀਂ ਘਰਾਂ 'ਚ ਰਹਿਣਾ ਕਿੱਦਾਂ ਇਹ ਇਹ ਸਰਕਾਰਾਂ ਨੂੰ ਸੋਚਣਾ ਪਏਗਾ ਲੋਕਾਂ ਦੀ ਰਾਖੀ ਸਰਕਾਰਾਂ ਦਾ ਫਰਜ਼ ਬਣਦਾ ਪੁਲਿਸ ਬਖਸ਼ਣ ਦਾ ਫਰਜ਼ ਬਣਦਾ ਵੀ ਲੋਕਾਂ ਦੀ ਰਾਖੀ ਵਾਸਤੇ ਆਪਣਾ ਜਿਹੜੇ ਆਪਣਾ ਜਿਹੜੇ ਵੀ ਉਹਨਾਂ ਦੀ ਮਸ਼ਿਹਦਰੀ ਹੈ ਉਹ ਪੂਰੀ ਇਸ ਕੰਮ ਤੇ ਲਾਈ ਜਾਵੇ ਅੰਕੁਰੂਆਂ ਤੇ ਚੋਰੀ ਇਸ ਵੇਰੇ तकरीबन ਕੋਈ 3 ਕੋ ਬਣਾ ਸਾਡੀ ਚੋਰੀ ਹੋਈ ਹੈ ਕੋਈ ਸਾਡੇ ਕੋ ਘਰ ਕੋਈ 5:00 ਵਜੇ ਕੋਈ ਸਾਡੇ ਕੋ ਆਇਆ ਸੀ ਕਿ ਤੁਹਾਡੇ ਜਿਹੜੇ ਦੁਕਾਨ ਦੇ ਜਿਹੜੇ ਜੰਦਰੇ ਟੁੱਟੇ ਹੋਏ ਨੇ ਕਿ ਦੁਕਾਨ ਦਾ ਸ਼ਟਰ ਖੁੱਲਿਆ ਆਇਆ ਤੇ ਤੁਸੀਂ ਆ ਕੇ ਵੇਖੋ ਨੁਕਸਾਨ ਪੱਛੀ ਸਾਡਾ ਕੋਈ 23000 ਰੁਪਏ ਦਾ ਹੈ ਤੇ ਬਾਕੀ ਅਸੀਂ ਬਾਅਦ ਚ ਵੇਖਿਆ ਸੀ ਸੀਸੀ ਟੈਵੀ ਕੈਮਰੇ ਖੋਲੇ ਨੇ ਆਪਣੇ ਉਹਦੇ ਵਿੱਚੋਂ ਕੋਈ ਫਰਿੱਜਾਂ ਚੋਂ ਕਹਿਣ ਕੁੱਣ ਚੁੱਕੇ ਲਾ ਗਏ ਨੇ ਉਹ ਆਪਣੀ ਪੂਰੀ ਤਸੱਲੀ ਨਾ ਆਏ ਨੇ ਕੋਈ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਕਿਸੇ ਚੀਜ਼ ਦਾ ਆਰਾਮ ਨਾਲ ਉਹ ਚੋਰੀ ਕਰਕੇ ਗਏ ਨੇ ਬੰਦਾ ਇੱਕ ਹੀ ਸੀ ਉਹ ਗੁਰਜੀਤ ਸਿੰਘ ਰਾਤ ਮੈਂ ਤੇ ਸਵੇਰੇ ਆਇਆ ਇੱਥੇ ਆਪਣੀ ਦੁਕਾਨ ਦੇਖਣ ਅਸੀਂ ਖੋਲਨੇ ਦੁਕਾਨ 8 ਵਜੇ ਤੇ ਸਮਾਨ ਜਾਣਾ ਹੀ ਕਿਤੇ ਤੇ ਅੱਜ ਮੈਂ 7 ਵਜੇ ਆਇਆ ਹਾਂ ਇਹ 7 ਵਜੇ ਆਇਆ ਤੇ ਇੱਥੇ ਵਾਵਾ ਬੰਦੇ ਇਕੱਠੇ ਹੋਏ ਸੀ ਤੇ ਉਹ ਕਹਿੰਦੇ ਵੀ ਇਹ ਰਾਤੀਆਂ ਦੁਕਾਨਾਂ ਭੱਜ ਗਈਆਂ ਤੇ ਮੈਂ ਤਾਂ ਉਹ ਆਪਣੀ ਦੁਕਾਨ ਦੇਖ ਖੜਾ ਆਇਆ ਇਹ ਤਾਂ ਜੰਦਰਾ ਠੀਕ ਹੈ ਇਹ ਬਿਲਕੁਲ ਠੀਕ ਹੀ ਸੀਗੀ ਤੇ ਉਹ ਸਾਹਮਣੇ ਇੱਕ ਦੁਕਾਨ ਹੈ ਮਾਰਬਲ ਵਾਲੀ ਉਹ ਜਿਹੜੀ ਦੁਕਾਨ ਆ ਉਹਦਾ ਸ਼ੀਸ਼ਾ-ਸ਼ੂਸ਼ਾ ਭੱਜਿਆ ਹੀ ਤੇ ਉਧਰ ਪੁਲਸ ਆ ਗਈ ਪੁਲਸ ਆਈ ਤੇ ਮੈਂ ਪੁਲਸ ਨੂੰ ਕਿਹਾ ਵੀ ਉਹ ਸਾਹਮਣੇ ਦੁਕਾਨ ਭੱਜੀ ਆ ਉਹਨਾਂ ਨੇ ਫਿਰ ਉਹ ਦੁਕਾਨ ਵਾਲੇ ਵੇਖਿਆ ਉਹ ਨਜ਼ਰ ਨੂੰ ਮੈਨੂੰ ਪੈਲਸ 'ਚੋਂ ਫੋਨ ਆ ਗਿਆ ਕਿ ਤੁਹਾਡੇ ਪੈਲਸ ਦੀ ਵਾਰੀ ਖੁੱਟੀ ਆ ਤੇ ਮੈਂ ਭੱਜ ਕੇ ਉੱਥੇ ਗਿਆ ਤੇ ਉੱਥੇ ਜਾਂਦਿਆਂ ਨੂੰ ਵਾਵਾ ਨੁਕਸਾਨ ਕੀਤਾ ਭੰਤੋੜ ਬਹੁਤ ਕੀਤੀ ਹੋਗੀ ਤੇ ਜਿਹੜੀ ਸੀਸੀਟੀਵੀ ਕੈਮਰੇ ਦੀ ਫੋਟੋ ਆ ਉਹ ਜਿਹੜੇ ਪੁਲਿਸ ਮੁਲਾਜ਼ਮ ਲੈ ਗਏ ਨੇ ਆਪਾਂ ਉਹਨਾਂ ਨਾਲ ਗੱਲ ਕੀਤੀ ਸੀ ਵੀ ਇਹ ਜਿਹੜਾ ਵਾ ਇਹਦੇ ਤੇ ਚਾਨਣਾ ਪਾਓ ਇਹ ਜਿਹੜੀ ਇੰਨੀ ਭੰਤੋੜ ਹੋਈ ਹੈ ਸ਼ਹਿਰ 'ਚ ਉਹ ਕਹਿੰਦੇ ਸਾਡੇ ਕੋਲ ਮੁਲਾਜ਼ਮ ਜਿਹੜੇ ਉਹ ਦੋ ਤਿੰਨ ਹੀ ਆ ਟੋਟਲ 10000 ਦੁਕਾਨਾਂ ਨੇ ਜਿਹੜੀਆਂ ਉਹਨਾਂ ਨੇ ਭੰਤੋੜ ਰਾਤ ਕੀਤੀ ਆ ਅਸੀਂ ਇਹ ਅਪੀਲ ਕਰਨੇ ਆ ਵੀ ਇਹ ਜਿਹੜੀ ਭੰਤੋੜ ਹੋਂ ਰਹੀ ਹੈ ਇਹਦੇ ਤੇ ਗੌਰ ਕੀਤਾ ਜਾਏ ਤੇ ਜਾਂ ਕੋਈ ਮੁਲਾਜ਼ਮ ਰਾਤ ਲਾਏ ਜਾਣ ਤੇ ਜਾਂ ਕੋਈ ਨਾ ਕੋਈ ਇਸ ਤਰ੍ਹਾਂ ਦਾ ਪ੍ਰਬੰਧ ਕੀਤਾ ਜਾਏ ਵੀ ਰਾਤ ਪਹਿਰੇਦਾਰ ਹੋਏ ਕੋਈ ਜਿਹਦੇ ਕਰਕੇ ਡੇਰੇਬਾ ਬਣਾੜ ਕੀ ਭੱਜੀਆਂ ਨੇ ਇਹ ਚੋਰਾਂ ਨੂੰ ਜਿਹੜੀ ਥੱਲ ਪਾਈ ਜਾਏ ਤੇ ਇਹ ਮੇਰੇ ਹਿਸਾਬ ਨਾਲ 6ਵੀਂ 7ਵੀਂ ਚੋਰੀ ਹੋ ਗਈ ਹੈ ਜੀ ਜੀ ਇੱਕ ਤਾਂ ਆਪਣਾ ਬਰਖਾਸਤਾਈ ਜੀ ਰਾਤੀ ਦੁਕਾਨ ਵਾਲੀ ਚੋਰੀ ਹੋਈ ਹੈ ਔਰ ਸੀਸੀਟੀਵੀ ਕੇ ਅਸੀਂ ਚੈੱਕ ਕੀਤੇ ਆ ਤੇ ਆਪਾਂ ਦੋ ਤਿੰਨ ਬੰਦੇ ਡਿਟੇਲ ਵੀ ਕੀਤੇ ਆ ਤੇ ਉਹਨਾਂ ਕੋਲ ਪੁਸ਼ਕਿਸ਼ ਚਲਦੀ ਪਈ ਹੈ ਤੇ ਜਲਦੀ ਮਤਲਬ ਜਿਹੜੇ ਅੱਗੇ ਦਾ ਪੂਰਾ ਜਿਹੜਾ ਨੈਕਸਸ ਹੈਗਾ ਵਾ ਉਹ ਫੜੇ ਚ ਕਾਬੂ ਹੋਣਗੇ ਇਹ ਫੜੇ ਦੋ ਫੜੇ ਜੀ ਅਜੇ ਤੇ ਉਹਨੇ ਪੁਛ ਕਿਸ ਚੱਲਦੀ ਪਈ ਹੈ ਹੈਗਾ ਜੀ ਮੁਕਦਮਾ ਨਾਲ ਦਰਜਿਆ ਗਿਆ ਆਪਣਾ ਇਨਵੈਸਟੀਗੇਸ਼ਨ ਉਹ ਚੱਲਦੀ ਪਈ ਹੈ ਇਨਵੈਸਟੀਗੇਸ਼ਨ ਦਾ ਪਾਰਟ ਆ ਬਾਕੀ ਫਾਰਦਰ ਜੋ ਵੀ ਰਿਕਵਰੀ ਹੋਏਗੀ ਤੁਹਾਨੂੰ ਸ਼ੇਅਰ ਕਰਾਂਗਾ